ਕਰੀਏ, ਹਾਲਾਂਕਿ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਪਰ ਜਿਹੜਾ ਛੇਵਾਂ ਦਰਿਆ ਇਸ ਦੇ ਨਾਲ ਵਗਦਾ ਹੁਣ ਦਿਖਾਈ ਦਿੰਦਾ ਹੈ, ਉਹ ਹੈ ਨਸ਼ਾ। ਹਾਲਾਂਕਿ ਪੰਜਾਬ ਹੀ ਨਹੀਂ ਬਲਕਿ ਬਾਕੀ ਸੂਬਿਆਂ ਦੇ ਵਿੱਚ ਵੀ ਓਨਾ ਹੀ ਨਸ਼ਾ ਹੈ, ਪਰ ਜਿਹੜਾ ਬਦਨਾਮ ਹੈ, ਸਭ ਤੋਂ ਜ਼ਿਆਦਾ ਨਾਮ ਜਿਹਨੇ ਖੱਟਿਆ ਨਸ਼ਿਆਂ ਦੇ ਵਿੱਚ, ਕਿਤੇ ਨਾ ਕਿਤੇ ਪੰਜਾਬ ਦਾ ਨਾਂ ਆ ਜਾਂਦਾ ਹੈ। ਤਾਂ ਇੱਥੇ ਇਹਨਾਂ ਜਿਹੜੀ ਕਿਤੇ ਨਾ ਕਿਤੇ ਧਾਰਨਾਵਾਂ ਨੇ ਜਾਂ ਫਿਰ ਇਹ ਸ਼ਬਦ ਨੇ, ਇਹਨਾਂ ਤੋਂ ਨਜਿੱਠਣ ਦੇ ਲਈ ਹੁਣ ਪੰਜਾਬ ਪੁਲਿਸ ਨੇ ਇੱਥੇ ਕਿਤੇ ਨਾ ਕਿਤੇ ਆਪਣਾ ਜਿਹੜਾ ਮੋਰਚਾ ਹੈ ਖੋਲ੍ਹ ਲਿਆ। ਪੰਜਾਬ ਪੁਲਿਸ ਐਕਟਿਵ ਹੋਈ ਹੈ ਤੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਗਈਆਂ ਨੇ ਤੇ ਨਸ਼ੇ ਦੇ ਖਿਲਾਫ ਇੱਥੇ ਹੁਣ ਪੁਲਿਸ ਜਿਹੜੇ ਹੈ ਆਪਣਾ ਜਿਹੜਾ ਕੰਮ ਹੈ ਲਗਾਤਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਜੋ ਹੈ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਨੇ ਹੁਣ ਮੋਰਚਾ ਖੋਲ੍ਹ ਲਿਆ ਹੈ, ਪੁਲਿਸ ਐਕਟਿਵ ਦਿਖਣ ਲੱਗ ਗਈ ਹੈ।
ਦੇਖੋ ਮੈਡਮ, ਦੇਖਣਾ ਚਾਹੀਦਾ ਜੀ।
ਜੀ ਬਿਲਕੁਲ।
ਅਸੀਂ ਤਾਂ ਕਹਿੰਦੇ ਵੀ ਹੁਣ ਵੀ ਸਰਕਾਰਾਂ ਜਾਂ ਪੁਲਿਸ ਡਿਪਾਰਟਮੈਂਟ ਜਾਂ ਸੰਬੰਧਿਤ ਡਿਪਾਰਟਮੈਂਟ ਨਹੀਂ ਜਾਗਣਗੇ ਜੋ ਨਸ਼ਿਆਂ ਨੂੰ ਰੋਕ ਲਾਉਂਦੇ, ਤਾਂ ਫਿਰ ਜਿਹੜਾ ਦਿਨ ਪਰ ਦਿਨ ਇਹ ਛੇਵਾਂ ਦਰਿਆ ਹੈ ਤਾਂ ਇਹ ਵੱਧਦਾ ਹੀ ਜਾਊਗਾ, ਘਟੂਗਾ ਨਹੀਂ।
ਹੂੰ ਹੂੰ ਜੀ। ਹੂੰ ਹਾਂਜੀ।
ਕਿਉਂਕਿ ਇੱਕ ਰੋਕਣਾ ਹੁੰਦਾ ਜੀ ਕਿਸੇ ਚੀਜ਼ ਨੂੰ ਸਰਕਾਰਾਂ ਨੇ, ਸਮੇਂ ਦੀ ਪਾਵਰ ਨੇ ਜੀ।
ਹੂੰ
ਅਗਰ ਉਹ ਰੋਕਣ ਦੇ ਵਿੱਚ ਫੇਲ ਹੋ ਜਾਂਦੀ ਹੈ, ਸਫਲ ਹੋ ਜਾਂਦੀ ਹੈ, ਤਾਂ ਫਿਰ ਏਦਾਂ ਦੇ ਰਿਜ਼ਲਟ ਸਾਡੇ ਕੋਲ ਸਾਹਮਣੇ ਆਉਂਦੇ ਆ ਵੀ ਅੱਜ ਫਲਾਣੀ ਜਗ੍ਹਾ ਤੋਂ ਇੰਨਾ ਨਸ਼ਾ ਫੜਿਆ ਗਿਆ, ਫਲਾਣੀ ਜਗ੍ਹਾ ਤੋਂ ਨਸ਼ਾ ਵੇਚਣ ਵਾਲੇ ਫੜੇ ਗਏ ਆ, ਜਾਂ ਫਲਾਣੀ ਜਗ੍ਹਾ ਤੋਂ ਨਸ਼ਾ ਕਰਨ ਵਾਲੇ ਫੜੇ ਗਏ ਆ।
ਜੀ। ਹੂੰ
ਦੇਖੋ, ਵੇਚਣ ਵਾਲੇ ਤਾਂ ਉਹੀ ਫੜੇ ਜਾਂਦੇ ਆ ਜੋ ਛੋਟੇ ਮੋਟੇ ਹੁੰਦੇ ਆ ਜੀ,
ਜੀ। ਹੂੰ
ਜਾਂ ਕੋਈ ਖਾਣੇ ਪੀਣੇ ਵਾਲਾ ਫੜਿਆ ਜਾਂਦਾ ਜੀ। ਅਸਲ 'ਚ ਜਿਹੜੇ ਬੜੇ ਮਗਰਮੱਛ ਆ ਜੀ, ਜਿਨ੍ਹਾਂ ਦੀ ਅਸੀਂ ਹਮੇਸ਼ਾ ਗੱਲ ਕਰਦੇ ਹੁੰਦੇ ਆ, ਜਿਨ੍ਹਾਂ ਨੇ ਆਪਣੀਆਂ ਪ੍ਰਾਪਰਟੀਆਂ, ਗੱਡੀਆਂ, ਕੋਠੀਆਂ, ਪਤਾ ਨਹੀਂ ਕਿਆ ਕਿਆ ਬਣਾਇਆ ਵਾ।
ਬਿਲਕੁਲ। ਹੂੰ
ਠੀਕ ਆ, ਹੁਣ ਸਰਕਾਰ ਜਾਂ ਪੁਲਿਸ ਡਿਪਾਰਟਮੈਂਟ ਇਹ ਡਿਸੀਜਨ ਲੈ ਰਿਹਾ ਵੀ ਪ੍ਰਾਪਰਟੀਆਂ ਸੀਲ ਕਰਨੀਆਂ ਜਾਂ ਕਰਦੇ ਆ ਜੀ, ਦੇਖੋ ਹੋਣੀਆਂ ਚਾਹੀਦੀਆਂ ਜੀ।
ਹੂੰ
ਅਸੀਂ ਇਸ ਚੀਜ਼ ਦੀ ਪੁਲਿਸ ਦੀ ਡਿਪਾਰਟਮੈਂਟ ਦੀ ਸ਼ਲਾਘਾ ਕਰਦੇ ਆ, ਸਗੋਂ ਸਲੋ ਹੈ, ਇਹ ਸਪੀਡ ਨਾਲ ਕੰਮ ਹੋਣਾ ਚਾਹੀਦਾ, ਪੂਰੇ ਪੰਜਾਬ ਦੇ ਵਿੱਚ ਹੋਣਾ ਚਾਹੀਦਾ, ਨਾ ਕਿ ਇੱਕਾ ਦੁੱਕਾ ਸ਼ਹਿਰ 'ਚ ਹੋਣਾ ਚਾਹੀਦਾ ਜੀ।
ਜੀ। ਹੂੰ ਬਿਲਕੁਲ। ਦੇਖੋ, ਹਾਲਾਂਕਿ ਪੰਜਾਬ ਪੁਲਿਸ ਦੇ ਉੱਤੇ ਵੀ ਕਾਫੀ ਜਿਹੜੇ ਵੱਡੇ ਸਵਾਲ ਚੁੱਕੇ ਜਾਂਦੇ ਸੀ ਲੋਕਾਂ ਦੇ ਵੱਲੋਂ, ਕਿਉਂਕਿ ਲਗਾਤਾਰ ਜਿਹੜਾ ਲੋਕ ਕਹਿੰਦੇ ਨਜ਼ਰ ਆਉਂਦੇ ਸੀ ਕਿ ਸਾਡੀ ਗਲੀ ਮੁਹੱਲੇ ਦੇ ਵਿੱਚ ਨਸ਼ਾ ਵਿਕਦਾ ਹੈ, ਪਰ ਪੁਲਿਸ ਵਾਲੇ ਇੱਥੇ ਕੁਝ ਨਹੀਂ ਕਰਦੇ, ਪੁਲਿਸ ਵਾਲੇ ਇੱਥੇ ਕੋਈ ਕਾਰਵਾਈ ਜਿਹੜੀ ਹੈ ਨਹੀਂ ਕਰਦੇ। ਤਾਂ ਕਿਤੇ ਨਾ ਕਿਤੇ ਇਹ ਚੰਗਾ ਮੌਕਾ ਵੀ ਹੈ ਆਪਣੀ ਪੁਲਿਸ ਪ੍ਰਸ਼ਾਸਨ ਨੂੰ ਇਹ ਸਾਬਿਤ ਕਰਨ ਦਾ ਕਿ ਵਾਕਈ ਨਸ਼ਿਆਂ ਖਿਲਾਫ ਇੱਥੇ ਜਿਹੜੇ ਉਹ ਐਕਟਿਵ ਹੋਏ ਨੇ, ਵਾਕਈ ਕੰਮ ਕਰਦੇ ਹੋਏ ਨਜ਼ਰ ਵੀ ਆ ਰਹੇ ਨੇ।
ਹਾਂ ਮੈਡਮ, ਉਹੀ ਕਹਿੰਦੇ ਵੀ ਐਕਟਿਵ ਰਹਿਣਾ ਚਾਹੀਦਾ ਜੀ।
ਜੀ ਬਿਲਕੁਲ।
ਇਹ ਨਹੀਂ ਹੈ ਵੀ 2-4 ਦਿਨ ਜਾਂ 2-4 ਹਫ਼ਤਿਆਂ ਵਾਸਤੇ ਇਹ ਮੁਹਿੰਮ ਚਲਾਈ ਹੈ ਜਾਂ ਉਸ ਨੂੰ ਫਿਰ ਠੰਡਾ ਕਰ ਦਿੱਤਾ ਗਿਆ ਜਾਂ ਉਸ ਨੂੰ ਫਿਰ ਠੰਡੇ ਬਸਤੇ 'ਚ ਪਾ ਦਿੱਤਾ ਗਿਆ।
ਹੂੰ ਹੂੰ ਜੀ।
ਅਗਰ ਏਦਾਂ ਹੀ ਇਹ ਮੁਹਿੰਮ ਜਿਹੜੀ ਹੈ, ਪੁਲਿਸ ਦੀ ਮੁਹਿੰਮ ਹੈ ਜਿਹੜੀ ਤੇਜ਼ ਹੁੰਦੀ ਜਾਊਗੀ, ਤਾਂ ਜਿਹੜੀ ਆਉਣ ਵਾਲੇ ਦਿਨਾਂ 'ਚ ਫਿਰ ਇਹ ਚੀਜ਼ ਦਾ ਗਿਰਾਵਟ ਆਊਗੀ ਜੀ, ਨਾ ਅੱਗੇ ਵਾਧਾ ਹੋਊਗਾ ਜੀ।
ਹੂੰ ਜੀ ਬਿਲਕੁਲ। ਦੇਖੋ, ਤੇ ਜੇਕਰ ਇੱਥੇ ਆਪਾਂ ਗੱਲ ਕਰੀਏ ਕਿ ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਆਪਣੇ ਵੱਲੋਂ ਜਿਹੜਾ ਲਗਾਤਾਰ ਹੁਣ ਐਕਟਿਵ ਹੋ ਚੁੱਕੀ ਹੈ ਤੇ ਕੰਮ ਵੀ ਕਰ ਰਹੀ ਹੈ, ਪਰ ਅਜੇ ਵੀ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਨੇ। ਕੀ ਲੱਗਦਾ ਹੈ ਕਿ ਜਿਹੜਾ ਇਹ ਇੰਨਾ ਜ਼ਿਆਦਾ ਡਰ ਇੱਥੇ ਖੁੱਲਿਆ ਹੈ, ਵਾਕਈ ਪੁਲਿਸ ਜਿਹੜਾ ਆਪਾਂ ਕਹਿ ਸਕਦੇ ਪੁਲਿਸ ਡਿਪਾਰਟਮੈਂਟ ਜਦੋਂ ਵਿੱਚੋਂ ਕੰਮ ਨਹੀਂ ਕਰਦੀ ਤਾਂ ਉਦੋਂ ਹੀ ਜਿਹੜੇ ਹੌਸਲੇ ਬੁਲੰਦ ਹੁੰਦੇ ਨੇ?
ਮੈਡਮ ਦੇਖੋ, ਹੌਸਲੇ ਬੁਲੰਦ ਉਹਨਾਂ ਦੇ ਹੈ ਜਿਹੜੇ ਬੜੇ ਮਗਰਮੱਛ ਹੈ ਜੀ।
ਹੂੰ ਜੀ ਜੀ ਬਿਲਕੁਲ।
ਛੋਟੇ ਮੋਟੇ ਤਾਂ ਦੇਖੋ ਉਹੀ ਅੰਦਰ ਹੋ ਜਾਂਦੇ ਆ, ਉਹੀ ਫਿਰ ਜੇਲ੍ਹਾਂ 'ਚ ਸੱਟਦੇ ਆ, ਕਿਉਂਕਿ ਜਿਹੜੇ ਮੇਨ ਹੁੰਦੇ ਆ, ਮੇਨ ਜੇ ਕਿਤੇ ਮੇਨਾਂ ਤੇ ਹੀ ਸ਼ਿਕੰਜਾ ਕੱਸਿਆ ਜਾਵੇ, ਮੇਨ ਨੂੰ ਹੀ ਫੜਿਆ ਜਾਵੇ, ਠੀਕ ਹੈ।
ਹੂੰ ਹੂੰ ਜੀ।
ਇੱਕਾ ਦੁੱਕਾ ਦੀ ਕਿਤੇ ਨਾ ਕਿਤੇ ਗ੍ਰਿਫਤਾਰੀ ਹੋਈ ਹੈ, ਇੱਕਾ ਦੁੱਕਾ ਦੀ ਪ੍ਰਾਪਰਟੀ ਸੀਲ ਹੋਈਆਂ।
ਹੂੰ ਹੂੰ
ਪੁਲਿਸ ਨੂੰ ਕਿਹਾ ਜਾਂ ਸਰਕਾਰ ਨੂੰ ਪਤਾ ਨਹੀਂ ਵੀ ਕੌਣ ਨਸ਼ਾ ਕਿੱਥੇ ਵੇਚਦਾ, ਕੌਣ ਵੱਡਾ ਤਸਕਰ ਹੈ, ਕੌਣ ਛੋਟਾ ਤਸਕਰ ਹੈ।
ਬਿਲਕੁਲ ਜੀ ਬਿਲਕੁਲ। ਦੇਖੋ ਇੱਥੇ ਹੂੰ
ਪਤਾ ਕਾਗਜ਼ਾਂ ਦੀ ਪੂਰਤੀ ਕਰਨੇ ਵਾਸਤੇ ਹੀ ਜਿਹੜੇ ਛੋਟੇ ਮੋਟਿਆਂ ਨੂੰ ਫੜਦੇ ਆ, ਬੜਿਆਂ ਨੂੰ ਬਹੁਤ ਘੱਟ ਫੜਦੇ ਆ।
ਹੂੰ
ਠੀਕ ਹੈ, ਅੱਜ ਅਸੀਂ ਲਾਈਵ ਕਰ ਰਹੇ ਹਾਂ, ਅੱਜ ਸਾਡਾ ਵਿਸ਼ਾ ਵੀ ਚੈਨਲ ਦਾ ਇਹੀ ਹੈ।
ਜੀ। ਹੂੰ
ਦੇਖੋ, ਮੈਂ ਕਹਿੰਦੇ ਏਦਾਂ ਦਾ ਹੋਣਾ ਚਾਹੀਦਾ, ਜੇ ਇੱਕ ਇਲਾਕੇ 'ਚ ਹੁੰਦਾ, ਦੂਏ ਇਲਾਕੇ 'ਚ ਹੁੰਦਾ, ਤਾਂ ਪੂਰੇ ਪੂਰੇ ਹੌਲੀ ਹੌਲੀ ਪੂਰੇ ਪੰਜਾਬ 'ਚ ਹੋ ਜਾਊਗਾ ਜੀ।
ਹੂੰ ਬਿਲਕੁਲ। ਦੇਖੋ, ਜੇਕਰ ਆਪਾਂ ਇੱਥੇ ਨਸ਼ਿਆਂ ਦੀ ਗੱਲ ਕਰੀਏ, ਕੀ ਲੱਗਦਾ ਹੈ ਕਿ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਹੋਵੇ ਜਾਂ ਸਰਕਾਰਾਂ ਹੋਣ, ਹਮੇਸ਼ਾ ਲੋਕਾਂ ਦੇ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ। ਕੀ ਲੱਗਦਾ ਹੈ ਕਿ ਇੱਥੇ ਸਰਕਾਰਾਂ ਨੂੰ ਵੀ, ਜਿੱਦਾਂ ਕਿ ਹੁਣ ਪੁਲਿਸ ਡਿਪਾਰਟਮੈਂਟ ਐਕਟਿਵ ਹੋ ਚੁੱਕਿਆ, ਸਰਕਾਰਾਂ ਨੂੰ ਵੀ ਇਹਨਾਂ ਮਾਮਲਿਆਂ ਦੇ ਵਿੱਚ ਐਕਟਿਵ ਹੋਣ ਦੀ ਲੋੜ ਹੈ? ਕਿਉਂਕਿ ਸਰਕਾਰਾਂ ਬਾਕੀ ਫਿਰ ਇੱਥੇ ਲੋਕ ਕਹਿੰਦੇ ਨੇ ਕਿ ਸਰਕਾਰਾਂ ਬਾਕੀ ਮੁੱਦਿਆਂ ਤੇ ਸੁੱਤੀਆਂ ਰਹਿੰਦੀਆਂ ਨੇ ਤੇ ਜਦੋਂ ਵੋਟਾਂ ਆਉਣੀਆਂ ਹੁੰਦੀਆਂ ਨੇ ਉਦੋਂ ਹੀ ਜਾਗਦੀਆਂ ਨੇ।
ਬਿਲਕੁਲ ਮੈਡਮ, ਸਰਕਾਰਾਂ ਨੂੰ ਵੀ ਜਾਗਣ ਦੀ ਜ਼ਰੂਰਤ ਹੈ। ਅਸੀਂ ਤਾਂ ਕਹਿੰਦੇ ਵੀ ਸਰਕਾਰਾਂ ਕਿੰਨੀਆਂ ਕੁ ਸ਼ੁੱਧਾਂ, ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਜਾਂ ਜਿਹੜੇ ਸਰਕਾਰਾਂ ਦੇ ਕੰਮ ਕਰਨ ਵਾਲੇ ਜਿਹੜੇ ਸਰਕਾਰਾਂ ਦੇ ਪਿੱਲਰ ਹੁੰਦੇ ਆ ਜਾਂ ਸਾਡੇ ਦੇਸ਼ ਦੇ, ਸਾਡੇ ਸੂਬੇ ਦੇ ਪਿੱਲਰ ਹੁੰਦੇ ਆ, ਉਹ ਕਿੰਨੇ ਕੁ ਮਜ਼ਬੂਤ ਆ?
ਹੂੰ ਹੂੰ ਜੀ। ਹੂੰ
ਕਿਆ ਉਹ ਆਪ ਮਜ਼ਬੂਤ ਆ ਜਾਂ ਉਹ ਵੀ ਖੋਖਲੇ ਆ ਵਿੱਚ? ਤੇ ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਰਹਿਣਾ ਚਾਹੀਦਾ ਵੀ ਹਾਂ ਠੀਕ ਹੈ, ਜੇ ਅੱਜ ਕਿਸੇ ਦਾ ਬੱਚਾ ਵਿਗੜਦਾ, ਕਿਸੇ ਦੇ ਬੱਚੇ ਤੇ ਪੈਂਦੀ ਹੈ, ਕਿਸੇ ਦੇ ਘਰ ਤੇ ਪੈਂਦੀ ਹੈ, ਉਹ ਕਦੇ ਸਾਡੇ ਵੀ ਪੈ ਸਕਦੀ ਹੈ।
ਹੂੰ
ਮੈਡਮ, ਸੋਸ਼ਲ ਮੀਡੀਆ ਤੇ ਤੁਸੀਂ ਮੀਡੀਆ ਤੇ ਦੇਖ ਲਿਓ, ਅਜਿਹੀਆਂ ਨਿੱਤ ਖਬਰਾਂ ਅਸੀਂ ਅਜਿਹੀਆਂ ਨਿੱਤ ਵੀਡੀਓਜ਼ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਮਾਵਾਂ ਭੈਣਾਂ ਕੁਰਲਾਉਂਦੀਆਂ ਦਿਖਦੀਆਂ, ਕੋਈ ਕਿਸੇ ਪਿੱਛੇ ਕੁਰਲਾ ਰਹੀ ਹੈ, ਕੋਈ ਕਿਸੇ ਪਿੱਛੇ ਕੁਰਲਾ ਰਹੀ ਹੈ।
ਹੂੰ ਹੂੰ
ਅੱਜ ਪੂਰੇ ਸਾਡੇ ਮਤਲਬ ਜਿਹੜੇ ਦਿਲ ਹੈ ਸਹਿਮੇ ਹੋਏ ਆ, ਕਿਉਂਕਿ ਜਿਹੜਾ ਚਿੱਟੇ ਦਾ ਨਸ਼ਾ ਮੈਡਮ, ਜੇ ਮੈਂ ਗੱਲ ਕਰਾਂ ਤਾਂ ਸਾਡੇ ਨਾਲ ਦਾ ਡਿਪਾਰਟਮੈਂਟ ਦਾ ਇੱਕ 22-24 ਸਾਲ ਦਾ ਲੜਕਾ ਜਿਹੜਾ ਚਿੱਟੇ ਦੀ ਓਵਰਡੋਜ਼ ਦੇ ਨਾਲ ਪਿਛਲੇ ਹਫ਼ਤੇ ਮਰਿਆ ਮੈਡਮ।
ਜੀ।
ਦੱਸੋ, ਉਹਦਾ ਹਜੇ ਸਾਲ ਹੋਇਆ ਵਿਆਹ ਹੋਏ ਨੂੰ।
ਹੂੰ
ਦੇਖੋ ਪਿੱਛੇ ਪਰਿਵਾਰ ਆ, ਮਾਂ-ਬਾਪ ਦਾ ਪਰਿਵਾਰ ਆ, ਪਿੱਛੇ ਸਹੁਰਾ ਪਰਿਵਾਰ ਹੋ ਗਿਆ, ਉਹਦੀ ਘਰ ਵਾਲੀ ਹੋ ਗਈ, ਉਹਨਾਂ ਦਾ ਕੀ ਬਣੂਗਾ ਜੀ?
ਬਿਲਕੁਲ, ਦੇਖੋ ਆਪਾਂ ਜੇਕਰ ਗੱਲ ਕਰੀਏ ਪੰਜਾਬ ਦੀ ਨੌਜਵਾਨੀ ਦੀ, ਤਾਂ ਨੌਜਵਾਨੀ ਵੀ ਨਸ਼ਿਆਂ ਦੇ ਵੱਲ ਧੱਕਦੀ ਜਾ ਰਹੀ ਹੈ। ਤੇ ਇੱਥੇ ਜਿੱਦਾਂ ਕਿ ਤੁਸੀਂ ਦੱਸਿਆ ਹੈ ਕਿ ਦੇਖੋ ਨਸ਼ੇ ਦੀ ਓਵਰਡੋਜ਼ ਕਰਕੇ, ਹਾਲਾਂਕਿ ਓਵਰਡੋਜ਼ ਕਰਕੇ ਇੱਥੇ ਬਹੁਤ ਜਿਹੜੀ ਮੌਤਾਂ ਵੀ ਹੁੰਦੀਆਂ ਨੇ, ਪਰ ਇੱਥੇ ਜਿਹੜਾ ਇਹਨਾਂ ਮਸਲਿਆਂ ਦੇ ਉੱਤੇ ਵੱਡੇ ਫੈਸਲੇ ਨੇ ਇਹ ਤਾਂ ਸਰਕਾਰਾਂ ਹੀ ਲੈ ਸਕਦੀਆਂ ਨੇ, ਤੇ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਨਾਕਾਮ ਰਹਿੰਦੀਆਂ ਨੇ, ਢਿੱਲੀ ਪੈ ਜਾਂਦੀਆਂ ਨੇ। ਕੀ ਲੱਗਦਾ ਹੈ?
ਮੈਡਮ, ਸਰਕਾਰਾਂ ਦੇ ਵੱਡੇ ਫੈਸਲੇ ਜਦ ਹੋਣਗੇ ਜਦੋਂ ਸ਼ਰਾਬ ਬੰਦ ਦੀ ਗੱਲ ਕਰਨਗੇ ਵੀ ਸ਼ਰਾਬ ਬੰਦ ਕੀਤੀ ਜਾਵੇ, ਕਿਉਂਕਿ ਸ਼ਰਾਬ ਨਸ਼ੇ
ਜੀ ਬਿਲਕੁਲ ਬਿਲਕੁਲ, ਪਰ ਦੇਖੋ ਲੋਕਾਂ ਦੇ ਹੀ ਇਹ ਸਵਾਲ ਹੁੰਦੇ ਨੇ, ਲੋਕਾਂ ਵੱਲੋਂ ਹੀ ਇਹ ਕਹਿਣਾ ਹੁੰਦਾ ਹੈ ਕਿ ਇੱਥੇ ਕਿਤੇ ਨਾ ਕਿਤੇ ਸ਼ਰਾਬ ਦੇ ਠੇਕਿਆਂ ਤੋਂ, ਨਸ਼ਿਆਂ ਤੋਂ ਹੀ ਸਰਕਾਰਾਂ ਚੱਲ ਰਹੀਆਂ ਨੇ, ਸਰਕਾਰਾਂ ਦੇ ਕਾਰੋਬਾਰ ਵੀ ਚੱਲ ਰਹੇ ਨੇ।
ਸ਼ਰਾਬ ਨੂੰ ਨਸ਼ਾ ਨਹੀਂ ਜੀ ਗਿਣਦੇ, ਸਭ ਤੋਂ ਪਹਿਲਾਂ ਤਾਂ ਇਹ ਹੈ।
ਹੂੰ। ਜੀ ਬਿਲਕੁਲ।
ਅਗਰ ਸ਼ਰਾਬ ਨੂੰ ਨਸ਼ਾ ਗਿਣਿਆ ਜਾਵੇ ਤਾਂ ਫਿਰ ਉਹਦੇ ਸਿਰ ਤੇ ਦੇਸ਼ ਨਾ ਚੱਲੇ, ਉਹਦੇ ਸਿਰ ਤੇ ਸੂਬੇ ਨਾ ਚੱਲਣ।
ਹੂੰ।
ਅਸੀਂ ਨਹੀਂ ਚਾਹੁੰਦੇ ਵੀ ਏਦਾਂ ਦੀ ਮੌਤ ਵੇਚ ਕੇ ਜਾਂ ਏਦਾਂ ਦੀ ਲੋਕਾਂ ਦੇ ਵਿੱਚ ਮੌਤ ਵੰਡ ਕੇ ਤੁਸੀਂ ਕਮਾਈ ਕਰੋ, ਤੁਸੀਂ ਖਜ਼ਾਨਾ ਭਰੋ, ਤੁਸੀਂ ਲੋਕਾਂ ਨੂੰ ਦਿਖਾਓ ਵੀ ਸਰਕਾਰਾਂ ਕਮਾਈ ਕਰਦੀਆਂ।
ਹੂੰ।
ਇਹ ਕਮਾਈ ਦਾ ਫਾਇਦਾ ਕੀ ਹੈ ਜੇ ਘਰ ਉੱਜੜ ਕੇ ਕਮਾਈ ਕਰੀ ਤਾਂ ਕਿਆ ਕਰੀ ਜੀ?
ਜੀ। ਬਿਲਕੁਲ ਬਿਲਕੁਲ। ਦੇਖੋ ਹਾਲਾਂਕਿ ਇਹ ਸਵਾਲ ਵੀ ਬਹੁਤ ਵੱਡੇ ਨੇ, ਪਰ ਇੱਥੇ ਦੇਖੋ ਅਕਸਰ ਹੀ ਆਪਾਂ ਖਬਰਾਂ ਵੀ ਦੇਖਦੇ ਹਾਂ, ਤੇ ਹੁਣ ਪਿਛਲੇ 2-4 ਦਿਨਾਂ ਦੇ ਵਿੱਚ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ, ਜਿੱਥੇ ਇੱਕ ਨੌਜਵਾਨ ਜੋ ਕਿ ਨਸ਼ੇ ਦੇ ਪੂਰਨ ਤੌਰ ਖਿਲਾਫ ਸੀ ਤੇ ਗਵਾਂਢੀਆਂ ਵੱਲੋਂ ਹੀ ਉਸਦੇ ਘਰ ਦੇ ਵਿੱਚ ਅੱਗ ਲਗਾਈ ਗਈ ਸੀ, ਤਾਂ ਇੱਥੇ 85% ਜਿਹੜਾ ਵਿਅਕਤੀ ਹੈ ਜਲ ਵੀ ਚੁੱਕਾ ਸੀ। ਤਾਂ ਐਸੀਆਂ ਜੇਕਰ ਚੀਜ਼ਾਂ ਆਸ-ਪਾਸ ਦੇ ਲੋਕ ਜਾਂ ਫਿਰ ਜੇਕਰ ਲੋਕ ਹੀ ਲੋਕਾਂ ਦਾ ਸਾਥ ਨਹੀਂ ਦੇਣਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਨਸ਼ਿਆਂ ਦੇ ਦਲਦਲ ਚੋਂ ਇੱਥੇ ਕਿਸੇ ਦਾ ਬੱਚਾ, ਕੋਈ ਨੌਜਵਾਨ ਪੰਜਾਬ ਦਾ ਨਿਕਲ ਸਕੇਗਾ।
ਬਿਲਕੁਲ ਮੈਡਮ, ਲੋਕ ਤਾਂ ਪੜੋਸੀ ਖੁਸ਼ ਹੁੰਦੇ ਆ ਜੀ ਵੀ ਫਲਾਣੇ ਦਾ ਬੱਚਾ ਨਸ਼ਾ ਕਰ ਰਿਹਾ, ਬਹੁਤ ਵਧੀਆ ਗੱਲ ਹੈ।
ਜੀ। ਹੂੰ। ਹਾਂਜੀ।
ਇਹ ਸੋਚ ਨਹੀਂ ਹੈਗੀ ਵੀ ਅੱਜ ਫਲਾਣੇ ਦਾ ਕਰ ਰਿਹਾ, ਕੱਲ੍ਹ ਨੂੰ ਸਾਡਾ ਕਰੂਗਾ, ਪਰਸੋਂ ਨੂੰ ਦੂਏ ਪੜੋਸੀ ਦਾ ਕਰੂਗਾ, ਤੀਜੇ ਦਾ ਕਰੂਗਾ।
ਹੂੰ। ਹੂੰ।
ਅਗਰ ਏਦਾਂ ਸੋਚਣ ਵੀ ਇਸ ਚੀਜ਼ ਤੇ ਰੋਕ ਲਾਈ ਜਾਵੇ, ਫਿਰ ਤਾਂ ਮੈਡਮ ਗੱਲਾਂ ਹੀ ਕਾਹਦੀਆਂ ਹੁੰਦੀਆਂ ਜੀ।
ਜੀ। ਹੂੰ।
ਗੱਲ ਤਾਂ ਇਹੀ ਹੈ ਵੀ ਸਾਡਾ ਠੀਕ ਹੈ, ਸਾਡਾ ਘਰ 'ਚ ਸੁਖੀ ਚੱਲਦਾ, ਦੂਏ ਦਾ ਘਰ ਚਾਹੇ ਕਿਤੇ ਵੀ ਜਾਵੇ, ਪਰ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ।
ਬਿਲਕੁਲ। ਬਿਲਕੁਲ ਬਿਲਕੁਲ। ਤਾਂ ਦੇਖੋ ਹਾਲਾਂਕਿ ਨਸ਼ਿਆਂ ਦਾ ਇਹ ਮਸਲਾ ਬਹੁਤ ਗੰਭੀਰ ਮਸਲਾ ਹੈ ਤੇ ਕਦੋਂ ਦਾ ਇਹ ਪੰਜਾਬ ਦੇ ਵਿੱਚ ਚੱਲਦਾ ਵੀ ਆ ਰਿਹਾ। ਤੇ ਕੀ ਲੱਗਦਾ ਹੈ ਸ਼ਰਮਾ ਜੀ, ਇੱਥੇ ਜੇਕਰ ਆਪਾਂ ਗੱਲ ਕਰੀਏ ਕਿ ਨਸ਼ਿਆਂ ਦੇ ਖਿਲਾਫ ਜੇਕਰ ਕੋਈ ਆਵਾਜ਼ ਚੁੱਕਦਾ ਹੈ ਤਾਂ ਉਸ ਦੀ ਆਵਾਜ਼ ਨੂੰ ਵੀ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਦਾਂ ਕਿ ਇਹ ਖਬਰਾਂ ਸਾਫ਼ ਤੌਰ ਤੇ ਜ਼ਾਹਿਰ ਵੀ ਕਰਦੀਆਂ ਨੇ।
ਬਿਲਕੁਲ ਮੈਡਮ, ਦੇਖੋ ਆਵਾਜ਼ ਚੁੱਕਣ ਦੀ ਆਜ਼ਾਦੀ ਨਹੀਂ ਜੀ ਹੈਗੀ।
ਜੀ।
ਜਿਹਨੇ ਜਿਹਨੇ ਵੀ ਆਵਾਜ਼ ਚੁੱਕੀ ਉਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਗਿਆ ਜੀ।
ਹੂੰ।
ਠੀਕ ਹੈ, ਜਦੋਂ ਕੋਈ ਆਵਾਜ਼ ਚੁੱਕਦਾ, ਕੋਈ ਸਰਕਾਰ ਕੰਮ ਨਹੀਂ ਕਰਦੀ, ਪੁਲਿਸ ਡਿਪਾਰਟਮੈਂਟ ਕੰਮ ਨਹੀਂ ਕਰਦਾ, ਸੰਬੰਧਿਤ ਡਿਪਾਰਟਮੈਂਟ ਕੰਮ ਨਹੀਂ ਕਰਦੇ, ਫਿਰ ਕੋਈ ਆਮ ਸੋਸ਼ਲ ਵਰਕਰ ਉੱਠ ਕੇ ਬੋਲਦਾ, ਉਸੇ ਚੀਜ਼ ਨੂੰ ਫਿਰ ਦਬਾ ਲਿਆ ਜਾਂਦਾ।
ਜੀ। ਹੂੰ।
ਇਹਨਾਂ ਤੇ ਰੋਕ ਕੌਣ ਲਾਊਗਾ ਜਾਂ ਇਹਨਾਂ ਵਿਸ਼ਿਆਂ ਤੇ ਕੌਣ ਸੋਚੂਗਾ ਜੀ?
ਬਿਲਕੁਲ ਬਿਲਕੁਲ। ਤਾਂ ਦੇਖੋ, ਇਹਨਾਂ ਵਿਸ਼ਿਆਂ ਦੇ ਉੱਤੇ ਹਾਲਾਂਕਿ ਗੱਲਬਾਤ ਕਰਨੀ ਤਾਂ ਬਹੁਤ ਜ਼ਰੂਰੀ ਹੁੰਦੀ ਹੈ ਤੇ ਤਾਂ ਹੀ ਕਰਕੇ ਆਪਾਂ ਜਿਹੜਾ ਆਪਣਾ ਲਾਈਵ ਪ੍ਰੋਗਰਾਮ ਵੀ ਲੈ ਕੇ ਆਉਂਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਜ਼ਮੀਨੀ ਪੱਧਰ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਆਪਾਂ ਲੋਕਾਂ ਦੇ ਤੱਕ ਪਹੁੰਚਾ ਸਕੀਏ, ਕਿਉਂਕਿ ਹਾਲਾਂਕਿ ਖਬਰਾਂ ਤਾਂ ਬਹੁਤ ਅਜਿਹੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਪਰ ਕੁਝ ਕੁ ਪੰਜਾਬ ਦੇ ਮੁੱਦੇ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਗੱਲ ਕਰਨੀ ਬਹੁਤ ਜਾਂ ਫਿਰ ਬੇਹੱਦ ਜ਼ਰੂਰੀ ਹੋ ਜਾਂਦੀ ਹੈ। ਕੀ ਲੱਗਦਾ ਹੈ ਕਿ ਪੰਜਾਬ 'ਚ ਨਸ਼ੇ, ਦੇਖੋ ਇੱਕ ਪਾਸੇ ਹਾਲਾਂਕਿ ਅੱਜ ਦੀ ਜਿਹੜਾ ਆਪਾਂ ਲਾਈਵ ਕਰ ਰਹੇ ਹਾਂ ਕਿ ਪੁਲਿਸ ਐਕਟਿਵ ਹੋ ਚੁੱਕੀ ਹੈ ਤੇ ਪੁਲਿਸ ਤਾਂ ਚਲੋ ਆਪਣੇ ਵੱਲੋਂ ਕੰਮ ਕਰ ਹੀ ਰਹੀ ਹੈ, ਪਰ ਜਿਹੜੇ ਲੋਕ ਨਸ਼ਾ ਤਸਕਰੀ ਕਰਦੇ ਨੇ ਜਾਂ ਫਿਰ ਵੱਡੇ ਵੱਡੇ, ਜਿੱਦਾਂ ਕਿ ਤੁਸੀਂ ਦੱਸਿਆ ਕਿ ਵੱਡੇ ਨਸ਼ਾ ਤਸਕਰਾਂ ਦੇ ਨਾਲ ਜੁੜੇ ਹੁੰਦੇ ਨੇ, ਕੀ ਲੱਗਦਾ ਹੈ ਕਿ ਇਹਨਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਨਸ਼ਾ ਤਸਕਰ ਨੇ, ਇਹਨਾਂ ਦੇ ਕਿਤੇ ਨਾ ਕਿਤੇ ਆਪਾਂ ਲੀਡਰ ਵੀ ਕਹਿ ਸਕਦੇ ਆ ਕਿ ਲੀਡਰਾਂ ਦੇ ਨਾਲ ਵੀ ਇਹਨਾਂ ਦਾ ਰਾਬਤਾ ਹੁੰਦਾ ਹੈ?
ਮੈਡਮ ਦੇਖੋ, ਲੀਡਰਾਂ ਦੇ ਨਾਲ ਗੁੰਡੇ, ਬਦਮਾਸ਼, ਨਸ਼ਿਆਂ ਵਾਲੇ, ਇਹਨਾਂ ਦੇ ਨਾਲ ਇਹ ਦਿਖਦੇ ਆ ਸਾਨੂੰ, ਚਿੱਟੇ ਕੁੜਤੇ ਪਜਾਮਿਆਂ 'ਚ ਦਿਖਦੇ ਆ, ਬਹੁਤ ਸਾਫ਼ ਸੁਥਰੇ ਦਿਖਦੇ ਆ, ਲੇਕਿਨ ਜਿਹੜੇ ਇਹਨਾਂ ਦੇ ਕੰਮ ਹੁੰਦੇ ਆ ਬਹੁਤ ਕਾਲੇ ਹੁੰਦੇ ਆ।
ਹੂੰ। ਜੀ। ਜੀ। ਹੂੰ। ਜੀ।
ਮੈਡਮ ਮੈਂ ਪਹਿਲਾਂ ਇਹੀ ਗੱਲ ਕੀਤੀ ਹੈ ਵੀ ਕਿੰਨੇ ਕੁ ਇਹ ਲੀਡਰ ਸਾਫ਼ ਹੈ, ਕਿੰਨੇ ਕੁ ਸਰਕਾਰਾਂ ਸਾਫ਼ ਹੈ, ਪਹਿਲਾਂ ਤਾਂ ਇਸ ਤੇ ਗੌਰ ਕਰਨ ਦੀ ਜ਼ਰੂਰਤ ਹੈ ਜੀ।
ਹੂੰ। ਬਿਲਕੁਲ ਬਿਲਕੁਲ। ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹਾਂਜੀ, ਜਿਹੜੀ ਕਾਲ ਹੈ ਸ਼ਾਇਦ ਡਿਸਕਨੈਕਟ ਹੋ ਚੁੱਕੀ ਹੈ ਇੱਥੇ। ਹਾਂਜੀ ਸ਼ਰਮਾ ਜੀ, ਇੱਥੇ ਕੀ ਕਹਿ ਰਹੇ ਸੀ ਤੁਸੀਂ ਕਿ ਦੇਖੋ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਇੱਕ ਹੋਰ ਸਵਾਲ ਮੇਰਾ ਹੈ ਕਿ ਪੰਜਾਬ ਦੇ ਵਿੱਚ ਜਿੱਦਾਂ ਕਿ ਪੰਜਾਬ ਦਾ ਨਾਂ ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਆਉਂਦਾ ਹੈ, ਹਾਲਾਂਕਿ ਨਸ਼ਾ ਹਰ ਸੂਬੇ ਦੇ ਵਿੱਚ ਚੱਲ ਰਿਹਾ ਹੁੰਦਾ ਹੈ, ਪੂਰੇ ਦੇਸ਼, ਆਪਾਂ ਪੂਰੇ ਵਰਲਡ ਲੈਵਲ ਤੇ ਵੀ ਕਹਿ ਸਕਦੇ ਹਾਂ, ਕਿਉਂਕਿ ਦੇਖੋ ਜਿਹੜੇ ਸਿੰਥੈਟਿਕ ਨਸ਼ੇ ਨੇ ਆਏ ਤਾਂ ਬਾਹਰੋਂ ਹੀ ਨੇ, ਜੇਕਰ ਇਹ ਸਰਹੱਦਾਂ ਪਾਰ ਕਰਕੇ ਆ ਜਾਂਦੇ ਨੇ, ਕੀ ਲੱਗਦਾ ਹੈ ਕਿ ਸਰਕਾਰਾਂ ਦੀ ਹੀ ਸ਼ਹਿ ਤੇ ਆਉਂਦੇ ਨੇ?
ਮੈਡਮ ਬਿਲਕੁਲ, ਦੇਖੋ ਮੈਂ ਉਹੀ ਇਸ਼ਾਰਾ ਵਾਰ-ਵਾਰ ਇਸੇ ਗੱਲ ਤੇ ਕਰ ਰਿਹਾ ਵੀ ਅਗਰ ਸਰਕਾਰਾਂ ਸੱਚੀਆਂ ਸੁੱਚੀਆਂ ਹੋਣ ਜਾਂ ਸਰਕਾਰਾਂ ਸ਼ੁੱਧ ਹੋਣ ਜੀ, ਫਿਰ ਇਹ ਚੀਜ਼ ਨਾ ਹੋਵੇ ਜੀ।
ਜੀ। ਹੂੰ।
ਪਤਾ ਨਹੀਂ ਬਾਹਰੋਂ ਆਉਂਦਾ, ਪਤਾ ਨਹੀਂ ਇੱਧਰੋਂ ਤਿਆਰ ਹੁੰਦਾ, ਸਾਨੂੰ ਤਾਂ ਸਮਝ ਨਹੀਂ ਜੀ ਆਉਂਦੀ ਇਹ ਚਿੱਟਾ ਜਾਂ ਸਿੰਥੈਟਿਕ ਨਸ਼ਾ ਆਇਆ ਕਿੱਥੋਂ ਹੈ।
ਜੀ। ਹੂੰ।
ਪਹਿਲਾਂ ਅਸੀਂ ਦੇਖੋ ਜਿਹੜੇ ਨਸ਼ੇ ਦੇਖਦੇ ਹੁੰਦੇ ਸੀ, ਭੁੱਕੀ, ਫੀਮ, ਸ਼ਰਾਬ, ਬਸ ਇਹਨਾਂ ਤੱਕ ਅਸੀਂ ਲੋਕ ਸੀਮਿਤ ਰਹਿੰਦੇ ਸੀ।
ਹੂੰ।
ਟਾਵਾਂ ਟੱਲਾ ਕੋਈ ਦੂਰ ਦੂਰ ਤੱਕ ਹੁੰਦਾ ਸੀ, ਕੋਈ ਸਮੈਕ ਵਾਲਾ ਹੁੰਦਾ ਸੀ, ਉਹ ਵੀ ਜੋ ਕੋਈ ਕਰੋੜਾਪਤੀ ਹੁੰਦਾ ਸੀ ਕੋਈ ਤਾਂ ਉਹਨੂੰ ਹੱਥ ਪਾਉਂਦਾ ਹੁੰਦਾ ਸੀ।
ਹੂੰ।
ਅੱਜ ਜਿਹੜਾ ਚਿੱਟਾ ਜਾਂ ਸਿੰਥੈਟਿਕ ਨਸ਼ਾ ਇਸ ਹਿਸਾਬ ਨਾਲ ਨੀਚੇ ਲਿਆਂਦਾ ਗਿਆ ਪੈਸਿਆਂ ਦੀ ਗਿਰਾਵਟ ਦੇ ਵਿੱਚ, ਜਿਹੜਾ ਆਮ ਬੰਦਾ ਹੱਥ ਸਕਦਾ ਹੈ।
ਜੀ। ਜੀ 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 ਜੀ। ਆਪਣੇ ਨਾਲ ਕਾਲਰ ਵੀ ਜੁੜ ਚੁੱਕੇ ਨੇ ਸੰਜੀਵ ਸ਼ਰਮਾ ਜੀ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ,
ਹੈਲੋ, ਨਮਸਕਾਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone Punjabi TV ਤੇ।
ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਹੈ ਕਿ ਨਸ਼ਿਆਂ ਖਿਲਾਫ ਪੰਜਾਬ ਪੁਲਿਸ ਇੱਥੇ ਐਕਟਿਵ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਤਾਂ ਕੰਮ ਕਰ ਰਹੀ ਹੈ, ਪਰ ਫਿਰ ਵੀ ਨਸ਼ਿਆਂ ਦੇ ਦਲਦਲ ਤੋਂ ਪੰਜਾਬ ਕਿੱਦਾਂ ਬਚ ਸਕਦਾ ਹੈ?
ਮੈਡਮ, ਨਸ਼ਿਆਂ ਜਿਹੜਾ ਨਸ਼ਿਆਂ ਦਾ ਮਸਲਾ ਹੈ ਨਾ, ਇਹ ਆਪਣੀਆਂ ਕੋਰਟਾਂ ਜਾਂ ਆਪਣੀਆਂ control bureau, narcotic control bureau ਜਾਂ ਪੰਜਾਬ ਪੁਲਿਸ, ਅਮਰੀਕਾ ਦਾ ਦੁਨੀਆ ਦਾ ਸਭ ਤੋਂ ਵੱਡਾ ਤਾਕਤਵਰ ਬੰਦਾ ਅਮਰੀਕਾ ਦਾ ਰਾਸ਼ਟਰਪਤੀ ਹੈ।
ਜੀ। ਜੀ।
ਰਾਸ਼ਟਰਪਤੀ ਦੇ ਮੁੰਡੇ ਨੂੰ ਦੋਸ਼ੀ ਕਰਾਰ ਦਿੱਤਾ ਇਹਦੇ ਚ ਨਾਰਕੋਟਿਕ ਕੰਟਰੋਲ ਚ, ਮਤਲਬ ਡਰੱਗਸ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਦਾ ਮੁੰਡਾ ਹੈ ਹੰਟਰ, ਉਹਦਾ ਨਾਮ ਹੈ ਹੰਟਰ ਬਾਈਡਨ, ਉਹ ਦੋਸ਼ੀ ਕਰਾਰ ਦਿੱਤਾ ਨਜਾਇਜ਼ ਹਥਿਆਰਾਂ ਤੇ ਨਸ਼ੇ 'ਚ।
ਜੀ। ਜੀ ਬਿਲਕੁਲ।
ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਨਸ਼ੇ ਦਾ ਤੇ ਗੈਰ ਕਾਨੂੰਨੀ ਹਥਿਆਰਾਂ ਦਾ ਵੱਡਾ ਪ੍ਰੋਜੈਕਟ ਹੈ, ਇਹ ਦੁਨੀਆ ਇਹਨਾਂ ਦੇ ਸਿਰਾਂ ਤੇ ਚੱਲਦੀ ਹੈ, ਇਹਨਾਂ ਨੂੰ ਕੋਈ ਕੰਟਰੋਲ ਕਰਨ ਵਾਲਾ ਜੰਮਿਆ ਨਹੀਂ।
ਬਿਲਕੁਲ।
ਦੂਜੀ ਗੱਲ ਜਿਹੜਾ ਨਸ਼ੇ ਦਾ ਮਸਲਾ ਹੈ, ਇਹ ਨਸ਼ੇ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਵਾਲੀ ਹੈ, ਨਸ਼ੇ ਦੇ ਪਰਚਿਆਂ ਦੇ ਵਿੱਚ ਸੋਧ ਕਰਨ ਵਾਲੀ ਹੈ, ਨਸ਼ੇ ਦੀ ਰਿਕਵਰੀ ਦੇ ਵਿੱਚ ਸੋਧ ਕਰਨ ਵਾਲੀ ਹੈ।
ਜੀ,
ਮੈਡਮ, ਜਿੰਨਾ ਚਿਰ ਇਹ ਤਿੰਨ ਚੀਜ਼ਾਂ ਠੀਕ ਨਹੀਂ ਹੁੰਦੀਆਂ ਤਾਂ ਨਸ਼ੇ ਦੇ ਜਿਹੜੇ ਮਸਲੇ ਨੇ ਉਹ ਇਸੇ ਤਰ੍ਹਾਂ ਹੀ ਰਹਿਣਗੇ।
ਜੀ।
ਪੁਲਿਸ ਵਾਲਿਆਂ ਨੂੰ ਜਿੰਨੀ ਮਰਜ਼ੀ ਵੱਧ ਅਧਿਕਾਰ ਦੇ ਦਿਓ, ਉਹ ਜਿੰਨਾ ਬੰਦਿਆਂ ਨਾਲ ਉਹਨਾਂ ਦੀ ਬਣਦੀ ਨਹੀਂ ਹੁੰਦੀ ਉਹਨਾਂ ਬੰਦਿਆਂ ਨੂੰ ਵਿੱਚ ਇਨਵੋਲਵ ਕਰ ਦਿੰਦੇ ਨੇ। ਉਹ ਬੰਦਾ ਕੋਲੇ ਨਹੀਂ ਹੁੰਦਾ, ਉਹ ਬੰਦੇ ਨੂੰ ਪਤਾ ਨਹੀਂ ਹੁੰਦਾ, ਪਰਚੇ ਦੇ ਵਿੱਚ ਨਾਂ ਉਹਦਾ ਪਾ ਦਿੰਦੇ ਨੇ, ਸਜ਼ਾ ਉਹਨੂੰ ਵੀ ਬਰਾਬਰੀ ਚੱਲਦੀ ਹੈ ਫਿਰ।
ਹਾਂਜੀ।
ਮਤਲਬ ਜਿਹੜੇ ਇਸ ਤਰ੍ਹਾਂ ਦੇ ਕਾਨੂੰਨ ਨੇ ਨਾ, ਇਹਨਾਂ ਕਾਨੂੰਨਾਂ ਤੋਂ ਦੇ ਵਿੱਚ ਸੋਧ ਕਰਕੇ ਕੋਈ ਮਾਡਰਨ ਜਿਹੜੇ ਕਾਨੂੰਨ ਨੇ ਉਹ ਬਣਾਏ ਜਾਣ ਤਾਂ ਕਿ ਪਬਲਿਕ ਸੌਖੀ ਵਸੇ ਅਤੇ ਝੂਠੇ ਪਰਚੇ ਵਾਸਤੇ ਝੂਠੇ ਨਸ਼ੇ ਦੇ ਸੌਦੇ ਨੇ ਜਿਹੜੇ ਇਹਨਾਂ ਤੋਂ ਬਚੀ ਰਹੇ। ਮੈਡਮ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ।
ਜੀ।
ਜਿਹੜੀ ਕੋਡੀਨ ਹੈ, ਇਹ ਸ਼ੀਸ਼ੀਆਂ ਪੀਂਦੇ ਨੇ ਮੁੰਡੇ, ਇਹਦੇ ਵਿੱਚ ਸਿਰਫ 200 mg ਹੈ।
ਜੀ।
ਇੱਕ ਸੀਸੀ ਦੇ ਵਿੱਚ 200 mg ਦਾ ਮਤਲਬ ਇਹ ਹੈ ਵੀ 1 ਗ੍ਰਾਮ ਦੀਆਂ 5 ਸ਼ੀਸ਼ੀਆਂ ਬਣਦੀਆਂ ਨੇ। 1 ਕਿਲੋ ਦੇ ਵਿੱਚ 1000 ਗ੍ਰਾਮ ਹੁੰਦਾ।
ਜੀ।
5000 ਸ਼ੀਸ਼ੀ ਹੋਵੇ ਤਾਂ 1 ਕਿਲੋ ਕੋਡੀਨ ਹੈ ਉਹਦੇ ਵਿੱਚ, ਤੇ ਸਜ਼ਾ ਦੇ ਦਿੰਦੇ ਨੇ ਇਹ 11 ਸ਼ੀਸ਼ੀਆਂ ਵਾਲੇ ਨੂੰ।
ਬਿਲਕੁਲ।
ਮਤਲਬ ਉਹਨੇ ਚੀਜ਼ ਦੇ ਵਿੱਚ 500 ਬੰਦੇ ਨੂੰ ਸਜ਼ਾ ਦੇ ਦਿੰਦੇ ਨੇ ਇਹ, ਜਿੱਥੇ ਕਿ ਇੱਕ ਬੰਦੇ ਨੂੰ ਸਜ਼ਾ ਬਣਦੀ ਸੀ।
ਹਾਂਜੀ।
ਸਮਝੋ ਤੁਸੀਂ ਗੱਲ ਵੀ ਆਪਣਾ ਕਾਨੂੰਨ ਕਿੱਧਰ ਨੂੰ ਜਾ ਰਿਹਾ ਹੈ। ਇਸ ਕਰਕੇ ਦੇਸ਼ ਬਦਨਾਮ ਹੋਈ ਜਾਂਦਾ ਹੈ, ਦੇਸ਼ ਦੀ ਨੌਜਵਾਨੀ ਹੈ ਜਿਹੜੀ ਉਹ ਮਰੀ ਜਾਂਦੀ ਹੈ, ਜੇਲ੍ਹਾਂ 'ਚ ਮਰੀ ਜਾਂਦੀ ਹੈ, ਪਰਚਿਆਂ 'ਚ ਮਰੀ ਜਾਂਦੀ ਹੈ।
ਜੀ।
ਮਤਲਬ ਇਹਨਾਂ ਚੀਜ਼ਾਂ ਤੋਂ ਹਟਾਉਣ ਵਾਸਤੇ ਇਹਨਾਂ ਕਾਨੂੰਨ ਦੇ ਵਿੱਚ, ਰਿਕਵਰੀ ਦੇ ਵਿੱਚ ਤੇ ਪਰਚਿਆਂ ਦੇ ਵਿੱਚ ਸੁਧਾਰ ਕਰਨਾ ਪਊ। ਜਿਵੇਂ
ਸ਼ਰਮਾ ਜੀ ਉਹ ਕਹਿੰਦੇ ਹੁੰਦੇ ਨੇ ਵੀ 1055 ਵਾਜਪਾਈ ਵਾਲਾ ਲਾਗੂ ਕਰ ਦੇਣਾ ਤਾਂ ਤੁਸੀਂ ਦੇਖੋ ਵੀ ਜੇਲ੍ਹਾਂ ਦੇ ਬਾਰ ਖੁੱਲ ਜਾਣਗੇ।
ਹੂੰ ਹੂੰ ਬਿਲਕੁਲ ਬਿਲਕੁਲ, ਦੇਖੋ।
ਮਤਲਬ ਕਹਿਣ ਤੋਂ ਭਾਵ ਹੈ ਵੀ ਇਹ ਗੱਲ ਕੁਛ ਵੀ ਨਹੀਂ, ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਦੇ ਕੇ ਜਿਹੜਾ ਬੰਦਾ ਹੌਲਦਾਰ ਸੀ ਅੱਜ ਉਹ ਇੰਸਪੈਕਟਰ ਬਣਿਆ ਬੈਠਾ ਹੈ,
ਹੂੰ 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 ਬਿਲਕੁਲ। ਹਾਂਜੀ, ਸੰਜੀਵ ਸ਼ਰਮਾ ਜੀ, ਕੁਝ ਕਹਿਣਾ ਚਾਹੋਗੇ?
ਜਿਹੜਾ ਬੰਦਾ ਇੰਸਪੈਕਟਰ ਸੀ ਅੱਜ ਉਹ ਡਿਪਟੀ ਬਣਿਆ ਬੈਠਾ।
ਜੀ।
ਮੇਰਾ ਕਹਿਣ ਤੋਂ ਭਾਵ ਹੈ ਵੀ ਇਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਹੂੰ
ਜਿਹੜਾ ਚਿੱਟਾ ਹੈਗਾ, ਚਿੱਟਾ 5 ਕਰੋੜ ਰੁਪਏ ਦਾ ਇਹ ਕਿਲੋ ਕਹਿੰਦੇ ਨੇ।
ਜੀ, ਬਿਲਕੁਲ ਬਿਲਕੁਲ।
5 ਕਰੋੜ ਰੁਪਏ ਦਾ ਕਿਲੋ ਬੰਦਾ ਕਿਹੜਾ, ਜਿਹੜਾ ਹੋਲਸੇਲ ਜਾਂ ਰਿਟੇਲ 'ਚ ਉਹਦਾ ਰੇਟ 10 ਕਰੋੜ ਹੋ ਜਾਊਗਾ।
ਹੂੰ
ਉਹ ਚੀਜ਼ਾਂ ਮਿਲਦੀਆਂ ਹੀ ਨਹੀਂ ਹਨ।
ਬਿਲਕੁਲ।
ਮਤਲਬ ਇਹ ਜੇ ਕੋਈ ਬੰਦੇ ਦੀ ਡੈਥ ਹੁੰਦੀ ਹੈ, ਉਹਦਾ ਪੋਸਟਮਾਰਟਮ, ਵਿਸਰਾ ਪੋਸਟਮਾਰਟਮ ਦੋ ਤਰ੍ਹਾਂ ਦੇ ਨੇ, ਇੱਕ ਤਾਂ ਨਾਰਮਲ ਪੋਸਟਮਾਰਟਮ ਆ ਜਾਂਦਾ ਹੈ, ਦੂਸਰਾ ਆ ਜਾਂਦਾ ਵਿਸਰਾ।
ਹਾਂਜੀ। ਹੂੰ ਹੂੰ ਹੂੰ
ਵਿਸਰਾ ਰਿਪੋਰਟ ਜਨਤਕ ਕਰਨ, ਪਤਾ ਲੱਗੇ ਵੀ ਉਹ ਬੰਦੇ ਦੀ ਡੈਥ ਕਾਹਦੇ ਨਾਲ ਹੋਈ ਹੈ। ਜਿਵੇਂ ਹੁਣ ਆਹ ਦੱਸਦੇ ਨੇ, ਸ਼ਰਮਾ ਜੀ ਦੱਸਦੇ ਨੇ, ਉਹਦਾ ਵਿਸਰਾ ਰਿਪੋਰਟ ਜਾਵੇ ਉੱਪਰ, ਉੱਥੋਂ ਰਿਪੋਰਟ ਹੋ ਕੇ ਆਵੇ ਵੀ ਇਹ ਉਹਦੀ ਅਸਲ 'ਚ ਡੈਥ ਹੋਈ ਕਾਹਦੇ ਨਾਲ ਹੈ। ਮਤਲਬ ਖਾਤੇ ਪੈਸੇ ਪਾਉਂਦੇ ਆ,
ਜੀ। ਬਿਲਕੁਲ, ਦੇਖੋ ਉਹੀ ਹੈ ਕਿ ਹਰ ਡਿਪਾਰਟਮੈਂਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਘਪਲੇਬਾਜ਼ੀ ਤਾਂ ਹੈ ਹੀ ਹੈ।
ਮਹਾ ਘਪਲੇਬਾਜ਼ੀ ਹੈ।
ਹੂੰ
ਮਤਲਬ ਇੱਕ ਬੰਦਾ ਗੁਜਰਾਤ ਦੇ ਵਿੱਚ IPS ਅਫਸਰ ਨੇ ਕਿਸੇ ਬੰਦੇ ਤੇ ਗਲਤ ਪਰਚਾ ਪਾਤਾ ਸੀ ਡਰੱਗ ਦਾ, ਅੱਜ ਉਹ ਰਿਵਰਸ ਹੋ ਗਿਆ ਤਾਂ ਉਹ IPS ਅਫਸਰ ਅੰਦਰ ਹੈ, ਉਹ ਬੰਦਾ ਬਾਹਰ ਹੈ। ਮਤਲਬ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹਨਾਂ ਚੀਜ਼ਾਂ ਕਰਕੇ ਦੇਸ਼ ਨੂੰ ਬਦਨਾਮ ਨਾ ਕੀਤਾ ਜਾਵੇ।
ਬਿਲਕੁਲ ਬਿਲਕੁਲ। ਹੂੰ ਜੀ ਜੀ ਜੀ। ਹਾਂਜੀ, ਸੰਜੀਵ ਸ਼ਰਮਾ ਜੀ, ਰਾਜਿੰਦਰ ਜੀ ਦੀ ਗੱਲ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ?
ਮੈਡਮ, ਮੈਂ ਫੁੱਲ ਬਟਾ ਫੁੱਲ ਸਹਿਮਤ ਹਾਂ ਜੀ ਰਜਿੰਦਰ ਜੀ ਦੀ ਗੱਲ ਨਾਲ, ਕਿਉਂਕਿ ਬਿਲਕੁਲ ਜਿਹੜਾ ਸਿਸਟਮ ਪੁਲਿਸ ਡਿਪਾਰਟਮੈਂਟ ਦੇ ਹੱਥ 'ਚ ਦਿੱਤਾ ਹੋਇਆ ਜੀ, ਜੋ ਕੋਰਟ ਦੇ ਹੱਥ 'ਚ ਹੋਣਾ ਚਾਹੀਦਾ ਜਾਂ ਕੋਈ ਥਰਡ ਡਿਪਾਰਟਮੈਂਟ ਦੇ ਹੱਥ 'ਚ ਹੋਣਾ ਚਾਹੀਦਾ ਵੀ ਜਿਹੜਾ ਸੱਚ ਦਾ ਸੱਚ, ਝੂਠ ਦਾ ਝੂਠ ਕਹੇ ਜੀ।
ਜੀ। ਹੂੰ ਹੂੰ ਜੀ।
ਦੇਖੋ, ਮੈਂ ਉਹੀ ਪਹਿਲਾਂ ਗੱਲ ਕੀਤੀ ਸੀ ਵੀ ਫੜੇ ਕੌਣ ਜਾਂਦੇ ਆ ਜੀ, ਜਾਂ ਛੋਟਾ ਮੋਟਾ ਖਾਣੇ ਵਾਲਾ ਜਾਂ ਛੋਟਾ ਮੋਟਾ ਵੇਚਣੇ ਵਾਲਾ ਜੀ।
ਹੂੰ ਬਿਲਕੁਲ ਬਿਲਕੁਲ।
ਕਿਉਂਕਿ ਸਿਰਫ ਜਿਹੜੇ ਝੂਠੇ ਪਰਚੇ ਆ ਉਹੀ ਪਾਏ ਗਏ।
ਹੂੰ
ਮੈਂ ਤਾਂ ਬਹੁਤ ਵਾਰ ਕਹਿਣਾ ਹੁੰਦਾ, ਤੁਸੀਂ ਜੇਲ੍ਹਾਂ ਦੀ ਸਰਚ ਕਰਕੇ ਦੇਖ ਲਓ ਪੂਰੇ ਪੰਜਾਬ ਦੇ ਵਿੱਚ ਵੀ ਕੌਣ ਅੰਦਰ ਮੁਲਜ਼ਮ ਬੈਠਾ ਹੈ, ਕੌਣ ਅੰਦਰ ਦੋਸ਼ ਹੈ, ਨਿਰਦੋਸ਼ ਬੈਠਾ ਹੈ ਜੀ।
ਹੂੰ ਜੀ ਬਿਲਕੁਲ। ਤਾਂ ਹਾਲਾਂਕਿ ਇਹਨਾਂ ਵਿਸ਼ਿਆਂ ਦੇ ਉੱਤੇ ਬਹੁਤ ਜ਼ਿਆਦਾ ਡੂੰਘੀ ਜਾਂਚ ਦੇ ਵਿਸ਼ੇ ਵੀ ਨੇ ਤੇ ਇਹਨਾਂ ਦੇ ਉੱਤੇ ਸਰਕਾਰਾਂ ਦੇਖੋ ਚੁੱਪੀ ਸਾਧ ਕੇ ਬੈਠ ਜਾਂਦੀਆਂ ਨੇ।
ਬਿਲਕੁਲ ਮੈਡਮ, ਕਾਨੂੰਨ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ। ਦੇਖੋ, ਅਸੀਂ ਤਾਂ ਬਹੁਤ ਦਿਨ ਤੋਂ ਕਹਿੰਦੇ ਆ ਰਹੇ ਹਾਂ ਜਦ ਤੋਂ, ਹਾਲਾਂਕਿ ਮੈਂ ਚੈਨਲ ਦੇ ਨਾਲ ਜੁੜਿਆ ਮੈਡਮ, ਮੈਨੂੰ 2-2.5 ਸਾਲ ਹੋ ਗਏ ਚੈਨਲ ਦੇ ਨਾਲ ਜੁੜੇ ਨੂੰ।
ਹੂੰ
ਤਕਰੀਬਨ ਡੇਲੀ ਮੇਰਾ ਜਿਹੜਾ ਲਾਈਵ ਦੇ ਵਿੱਚ ਜਿਹੜੀ ਮੈਂ ਮਤਲਬ ਆਪਣੀ ਗੱਲਬਾਤ ਰੱਖਦਾ, ਮੈਂ ਉਹਦੇ ਵਿੱਚ ਇਹੀ ਰੱਖਦਾ ਵੀ ਕਾਨੂੰਨ ਦੇ ਵਿੱਚ ਸੁਧਾਰ ਦੀ ਜ਼ਰੂਰਤ ਹੈ।
ਹੂੰ ਹੂੰ
ਜਿਹੜਾ ਕਾਂਗਰਸ ਦੇ ਟਾਈਮ 2009 ਦੇ ਵਿੱਚ ਕਾਨੂੰਨ ਭੰਗ ਕੀਤਾ ਗਿਆ ਸੀ ਅਟਲ ਬਿਹਾਰੀ ਵਾਜਪਾਈ ਵਾਜਪਾਈ ਜੀ ਵਾਲਾ 1055 ਨੋਟੀਫਿਕੇਸ਼ਨ, ਉਸ ਤੋਂ ਉਲਟਾ ਜਿਹੜਾ ਲਿਆਂਦਾ ਗਿਆ ਸੀ 2941 ਨੋਟੀਫਿਕੇਸ਼ਨ, ਉਸ ਨੂੰ ਰੱਦ ਕੀਤਾ ਜਾਵੇ 2941 ਨੂੰ, ਕਿਉਂਕਿ ਜੋ 1055 ਸੀਗਾ ਮੈਡਮ, ਉਹਦੇ ਵਿੱਚ ਡਾਇਰੈਕਟ ਪੁਲਿਸ ਨੂੰ ਇਹ ਨਹੀਂ ਤਾਂ ਹੈਗਾ ਵੀ ਤੁਸੀਂ ਡਾਇਰੈਕਟ ਜਾ ਕੇ ਬੰਦੇ ਨੂੰ ਫੜੋ, ਤੁਸੀਂ ਆਪਣੇ ਹਿਸਾਬ ਨਾਲ ਉਹਦੇ ਤੇ ਜਿਹੜੀ ਨਸ਼ੇ ਦੀ ਮਿਕਦਾਰ ਤੈਅ ਕਰਕੇ ਉਹਦੇ ਤੇ ਪਰਚਾ ਕਰੋ।
ਹੂੰ ਜੀ। ਹੂੰ ਹੂੰ ਹੂੰ
ਕਿਤੇ ਨਾ ਕਿਤੇ ਕੋਰਟ ਸੰਬੰਧਿਤ ਜਾਂ ਲੈਬੋਰਟਰੀ ਸੰਬੰਧਿਤ, ਜਿਹੜੀ ਕੋਰਟ ਦੀ ਲੈਬੋਰਟਰੀ ਹੁੰਦੀ ਹੈ, ਉਹਦੇ ਨਾਲ ਸੰਬੰਧਿਤ ਇਹ ਚੀਜ਼ਾਂ ਰੱਖਦੀ ਹੈ ਜੀ। ਅਸੀਂ ਵਾਰ-ਵਾਰ ਕਹਿੰਦੇ ਕਿ ਕਾਨੂੰਨਾਂ ਦੇ ਵਿੱਚ ਚੇਂਜ ਦੀ ਜ਼ਰੂਰਤ ਹੈ।
ਜੀ ਜੀ ਜੀ, ਬਿਲਕੁਲ, ਕਾਨੂੰਨਾਂ ਦੇ ਵਿੱਚ ਤਾਂ ਦੇਖੋ ਚੇਂਜਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਆਪਣੇ ਵਿਚਾਰ ਹਮੇਸ਼ਾ ਸਾਡੇ ਨਾਲ ਸਾਂਝੇ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਰਾਜਿੰਦਰ ਜੀ, ਇੱਥੇ ਦੇਖੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਕਿ ਹੁਣ ਪੰਜਾਬ ਪੁਲਿਸ ਨੇ ਇੱਥੇ ਕਿਤੇ ਨਾ ਕਿਤੇ ਐਕਟਿਵ ਤਾਂ ਦਿਖਣ ਲੱਗ ਪਈ ਹੈ, ਪਰ ਕੀ ਲੱਗਦਾ ਹੈ ਕਿ ਵਾਕਈ ਪੰਜਾਬ ਦੇ ਵਿੱਚੋਂ ਇਦਾਂ ਨਸ਼ਾ ਖਤਮ ਕਰਨ ਦੇ ਵਿੱਚ ਕਾਮਯਾਬ ਪੁਲਿਸ ਹੋ ਪਾਏਗੀ?
ਦੇਖੋ ਮੈਡਮ, ਨਸ਼ਾ ਤਾਂ ਖਤਮ, ਨਸ਼ਾ ਇੰਨਾ ਹੈ ਨਹੀਂ ਜਿੰਨਾ ਮਤਲਬ ਇਹਨਾਂ ਨੇ ਕਰਿਆ ਹੋਇਆ। ਨਸ਼ਾ ਮਾੜਾ ਮੋਟਾ ਨਸ਼ਾ ਤਾਂ ਆਪਣੇ 10ਵੀਂ ਸਦੀ ਤੋਂ ਤੁਰਿਆ ਆਉਂਦਾ।
ਜੀ। ਹੂੰ
ਇਹ ਕੋਈ ਅੱਜ ਨਹੀਂ ਨਸ਼ਾ, ਨਸ਼ੇ ਦੇ ਮਾੜੇ ਮੋਟੇ ਰੂਪ ਬਦਲਦੇ ਨੇ।
ਹੂੰ
ਨਸ਼ੇ ਦੇ ਨਾਲ ਇੰਨੀਆਂ ਮੌਤਾਂ ਨਹੀਂ ਹੁੰਦੀਆਂ ਪੰਜਾਬ ਦੇ ਵਿੱਚ ਜਿੰਨੀਆਂ ਮੌਤਾਂ ਹੋਰ ਦੇਸ਼ਾਂ ਦੇ ਵਿੱਚ ਹੁੰਦੀਆਂ ਨੇ।
ਬਿਲਕੁਲ।
ਕਿਉਂਕਿ ਮੈਂ ਤੁਹਾਨੂੰ ਦੱਸ ਸਕਦਾ ਵੀ ਕਦੋਂ 1921 ਦੇ ਵਿੱਚ ਸਾਰੇ 36 ਬੰਦਿਆਂ ਦੀ ਮੌਤ ਹੋਈ, 1922 ਦੇ 2022 ਦੇ ਵਿੱਚ 71 ਬੰਦਿਆਂ ਦੀ ਹੋਈ, 23 ਦੇ ਵਿੱਚ 156 ਬੰਦਿਆਂ ਦੀ ਡੈਥ ਹੋਈ।
ਹੂੰ ਜੀ ਜੀ। ਹੂੰ
ਮੈਂ ਤੁਹਾਨੂੰ ਐਡੇ ਵੱਡੀਆਂ ਲਿਸਟ ਹੋਰ ਵੀ ਦੇ ਸਕਦਾ ਵੀ ਜਿੱਥੇ ਹਜ਼ਾਰਾਂ ਮੁੰਡਿਆਂ ਦੀ ਡੈਥ ਹੋਈ ਹੈ।
ਹੂੰ
ਉਹ ਗੱਲ ਕਰੇ ਪੰਜਾਬ ਨੂੰ ਬਦਨਾਮ ਕਰਤਾ, ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਲੋਕਾਂ ਦੇ ਨਾਲ ਜ਼ਮੀਨੀ ਤੌਰ ਤੇ ਤਾਂ ਜੁੜੀਆਂ ਨਹੀਂ ਹਨ, ਲੋਕਾਂ ਦੇ ਮਸਲੇ ਕੋਈ ਹੱਲ ਨਹੀਂ ਕਰਦੀਆਂ।
ਹੂੰ ਜੀ।
ਇਹਨਾਂ ਨੂੰ ਕਿ ਵਧੀਆ ਮੁੱਦਾ ਮਿਲ ਗਿਆ ਨਸ਼ੇ ਦਾ, ਇਹੀ ਨਸ਼ਾ ਵੇਚਦੇ ਨੇ, ਇਹੀ ਨਸ਼ਾ ਸਰਕਾਰ ਵੇਚਦੀ ਹੈ, ਇਹੀ ਨਸ਼ਾ ਸਮਗਲਰ ਵੇਚਦੇ ਨੇ।
ਬਿਲਕੁਲ। ਹੂੰ ਹੂੰ
ਤਾਂ ਮਤਲਬ ਨਸ਼ਾ ਨਸ਼ਾ ਹੋਈ ਪਈ ਹੈ ਵੈਸੇ, ਵਰਨਾ ਅਜਿਹੀ ਕੋਈ ਗੱਲ ਨਹੀਂ ਹੈ।
ਹਾਂਜੀ। ਹੂੰ ਬਿਲਕੁਲ।
ਜਿਹੜਾ ਕੋਈ ਪਾਕਿਸਤਾਨ ਚੋਂ ਕੋਈ ਆਉਂਦਾ, ਕੋਈ ਨਹੀਂ ਆਉਂਦਾ ਹੈ, ਸਾਰਾ ਇੱਥੇ ਬਣਦਾ, ਇਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਹੀ ਬਣਦਾ ਹੈਗਾ।
ਹੂੰ
ਬਾਹਰੋਂ ਬੰਦਾ ਹੁਣ ਜੇ ਤੁਸੀਂ ਐ ਲਾਓ ਵੀ ਮੋਹਾਲੀ ਦੇ ਬੰਦੇ ਤੋਂ ਪੈਸੇ ਲੈ ਲਏ, ਬੰਦਾ ਸਿੱਟ ਫਿਰੋਜ਼ਪੁਰ ਗਿਆ, ਉਹ ਮੋਹਾਲੀ ਵਾਲੇ ਨੂੰ ਕਿਵੇਂ ਮਿਲ ਗਿਆ ਜੀ?
ਹਾਂਜੀ ਹਾਂਜੀ। ਹੂੰ
ਇਹ ਗੱਲਾਂ ਸੋਚਣ ਦੀਆਂ ਨੇ ਮੈਡਮ। ਅਸੀਂ ਦੁਖੀ ਆ, ਅਸੀਂ ਹੰਢਾਏ ਨੇ, ਸਾਨੂੰ ਪਤਾ ਇਹਨਾਂ ਗੱਲਾਂ ਦਾ।
ਜੀ ਜੀ। ਹੂੰ ਬਿਲਕੁਲ। ਹਾਲਾਂਕਿ ਇਹਨਾਂ ਦੇ ਉੱਤੇ ਦੇਖੋ ਸਰਕਾਰਾਂ ਨੂੰ ਵੀ ਨਾਲ ਲੱਗ ਕੇ ਕਿਤੇ ਨਾ ਕਿਤੇ ਜਿਹੜੀ ਹੁਣ ਇੱਥੇ ਪੁਲਿਸ ਡਿਪਾਰਟਮੈਂਟ ਐਕਟਿਵ ਹੋਇਆ, ਇਦਾਂ ਹੀ ਸਰਕਾਰਾਂ ਨੂੰ ਵੀ ਐਕਟਿਵ ਹੋਣ ਦੀ ਜ਼ਰੂਰਤ ਹੈ।
ਲੱਗਦਾ ਇਹਨਾਂ ਗੱਲਾਂ ਨੂੰ ਤਾਂ ਕੋਈ ਅਸਰ। ਹਾਂਜੀ, ਇਹਦੇ ਐਕਟਿਵ ਹੋਣਾ ਚਾਹੀਦਾ।
ਹੂੰ
ਸਰਕਾਰ ਨੇ ਪਿਛਲੇ ਵਾਰੀ ਸਰ ਮਹਿਤਾਬ ਸਿੰਘ ਕਮੇਟੀ ਬਣਾਈ ਸੀ ਇੱਕ ਰਿਟਾਇਰ ਜੱਜ ਸਾਹਿਬ ਦੀ, ਉਹਦਾ ਵੀ ਕੋਈ ਬਹੁਤਾ ਵਧੀਆ ਅਸਰ ਨਹੀਂ ਨਿਕਲਿਆ, ਉਹਨਾਂ ਨੇ ਕੋਈ ਬਹੁਤੀ ਜਾਂਚ ਨਹੀਂ ਕੀਤੀ।
ਜੀ। ਹੂੰ
ਜੇ ਜਾਂਚ ਕੀਤੀ ਹੁੰਦੀ ਤਾਂ ਪੰਜਾਬ ਸਰਕਾਰ ਦਾ, ਪਿਛਲੀਆਂ ਸਰਕਾਰਾਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਜਾਣਾ ਸੀ। ਅਸੀਂ ਚੈਨਲ ਦੇ ਥਰੂ ਇਹੀ ਉਮੀਦ ਕਰਦੇ ਹਾਂ ਵੀ ਇੱਕ ਨਵਾਂ ਜਸਟਿਸ ਕੋਈ ਰਿਟਾਇਰ ਹੋਵੇ, ਉਹਦੇ ਅੰਡਰ ਕਮੇਟੀ ਬਣਾਈ ਜਾਵੇ, ਉਹ ਸਾਰਿਆਂ ਦੀ ਸਮੀਖਿਆ ਕਰੇ, ਫਿਰ ਪਤਾ ਲੱਗੇ ਲੋਕਾਂ ਨੂੰ ਵੀ ਕੀ ਅਸਲੀਅਤ ਹੈ, ਕੀ ਬਣਾਇਆ ਹੋਇਆ ਕੁਛ।
ਹੂੰ ਹਾਂਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ ਮੈਡਮ, thank.
ਹਾਂਜੀ, ਤਾਂ ਅੱਜ ਦਾ ਵਿਸ਼ਾ ਸੀ ਜੋ ਲੈ ਕੇ ਆਏ ਸੀ ਕਿ ਪੁਲਿਸ ਹੁਣ ਪੰਜਾਬ ਪੁਲਿਸ ਇੱਥੇ ਐਕਟਿਵ ਹੋ ਚੁੱਕੀ ਹੈ ਨਸ਼ੇ ਖਿਲਾਫ। ਹਾਲਾਂਕਿ ਪੁਲਿਸ ਇੱਥੇ ਕਿੰਨੀ ਕੁ ਕਾਮਯਾਬ ਹੋਵੇਗੀ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ, ਪਰ ਇੱਥੇ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਨੇ ਜਾਂ ਸਰਕਾਰਾਂ ਨੇ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਇੱਥੇ ਜਾਗਣ ਦੀ ਜ਼ਰੂਰਤ ਹੈ, ਕਿਉਂਕਿ ਬਾਕੀ ਗੱਲਾਂ ਉਹੀ ਨੇ ਕਿ ਪੰਜਾਬ ਦੇ ਵਿੱਚ ਹੀ ਨਹੀਂ, ਬਾਕੀ ਸੂਬਿਆਂ 'ਚ ਵੀ ਨਸ਼ਾ ਹੈ। ਹਾਲਾਂਕਿ ਪੰਜਾਬ ਹੀ ਨਸ਼ਿਆਂ 'ਚ ਬਦਨਾਮ ਕਿਉਂ? ਇੱਥੇ ਵੀ ਵੱਡੇ ਸਵਾਲ ਜਿਹੜੇ ਨੇ ਫਿਰ ਲੋਕ ਸਰਕਾਰਾਂ ਦੇ ਉੱਤੇ ਚੁੱਕਦੇ ਨੇ। ਤੇ ਤੁਹਾਡਾ ਕੀ ਸਵਾਲ ਹੈ ਸਰਕਾਰਾਂ ਤੋਂ, ਤੁਸੀਂ ਕਮੈਂਟ ਕਰ ਸਕਦੇ ਹੋ, ਆਪਣੀ ਰਾਏ ਜਿਹੜੀ ਹੈ ਸਾਨੂੰ ਦੇ ਸਕਦੇ ਹੋ। ਤੇ ਸਕਰੀਨ ਤੇ ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਇਸੇ ਦੇ ਨਾਲ ਜੁੜੇ ਰਹੋ aone punjabi tv ਦੇ ਨਾਲ, ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।